ਹਾਰ। ਧੀਰਜ ਧਾਰੀ ਪਰਉਪਕਾਰੀ ਧੰਨ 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 ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦੇ ਸੁਭਾਇਮਾਨ ਹੋਣ ਦਾ ਪਾਵਨ ਦਿਹਾੜਾ ਹੈ, ਗੁਰਪੁਰਬ ਹੈ। ਧਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਰ, ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਮਥੁਰਾ ਭੱਟ ਵਰਗੇ ਬ੍ਰਹਮ ਗਿਆਨੀ ਮਹਾਂਪੁਰਖ ਹਜ਼ੂਰ ਦੀ ਸਿਫਤ ਕਰਦਿਆਂ ਇਹ ਬਚਨ ਲਿਖਦੇ ਨੇ ਕਿ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਔਰ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਵਿੱਚ ਕੋਈ ਭੇਦ ਕੋਈ ਫਰਕ ਨਹੀਂ ਹੈ। ਜਗ ਔਰ ਨਾ ਜਾਹੇ ਮਹਾਤਮ, ਅਵਤਾਰ ਉਜਾਗਰ ਆਨ ਲਿਓ। ਜਦੋਂ ਜਗਤ ਦੇ ਉੱਪਰ ਬਹੁਤਾ ਤਮ ਹਨੇਰਾ ਫੈਲਿਆ ਹੋਇਆ ਸੀ, ਅਗਿਆਨਤਾ ਦਾ, ਭਰਮ ਦਾ, ਵਹਿਮ ਦਾ, ਪਖੰਡ ਦਾ, ਧਰਤੀ ਦੇ ਉੱਪਰ ਆਪ ਜੀ ਨੇ ਆਪਣਾ ਅਵਤਾਰ ਧਾਰਨ ਕੀਤਾ। ਤਿਨ ਕੇ ਦੁੱਖ ਕੋਟਿਕ ਦੂਰ ਗਏ ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਇਹ ਪੱਧਤ ਤੇ ਮਤ ਚੂਕੇ ਰਹੇ ਮਨ ਭੇਦ ਬਭੇਦ ਨ ਜਾਣ ਪੀਓ। ਪ੍ਰਤੱਛ ਹਿਰਦੈ ਗੁਰ ਅਰਜਨ ਕੈ ਹਰ ਪੂਰਨ ਬ੍ਰਹਮ ਨਿਵਾਸ ਲਿਓ। ਵਾਰ-ਵਾਰ ਭੱਟ ਸਾਹਿਬਾਨਾਂ ਨੇ ਬਚਨ ਕਹੇ ਨੇ ਪ੍ਰਤੱਖ ਪ੍ਰਗਟ, ਕਿਉਂਕਿ ਪ੍ਰਤੱਛ ਉਹ ਚੀਜ਼ ਹੁੰਦੀ ਜਿਹੜੀ ਸਾਹਮਣੇ ਹੋਵੇ। ਇੱਕ ਤਾਂ ਗੁਪਤ ਹੈ, ਸੁਣੀ ਸੁਣਾਈ ਗੱਲ, ਇੱਕ ਪ੍ਰਤੱਖ ਹੈ, ਪ੍ਰਗਟ ਹੈ, ਅੱਖਾਂ ਦੇ ਸਾਹਮਣੇ ਹੈ। ਜਿਵੇਂ ਹੱਥ ਤੇ ਧਰਿਆ ਔਲਾ, ਸਿਆਣੇ ਕਹਿੰਦੇ ਨੇ। ਇਸ ਤਰੀਕੇ ਦੇ ਨਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਹਿਰਦੇ ਵਿੱਚ ਪ੍ਰਤੱਖ ਪ੍ਰਗਟ ਬ੍ਰਹਮ ਦਾ ਨਿਵਾਸ ਹੈ, ਭਾਵ ਕਿ ਬ੍ਰਹਮ ਹੀ ਸਰੂਪ ਨੇ। ਔਰ ਕਿਤੇ ਭੱਟ ਸਾਹਿਬਾਨ ਕਹਿੰਦੇ ਹਨ ਕਿ ਗੁਰੂ ਨਾਨਕ ਅੰਗਦ ਅਮਰ ਲਾਗ ਉੱਤਮ ਪਦ ਪਾਇਓ, ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਤੱਤੇ ਨੂੰ ਸਿਹਾਰੀ ਹੈ ਇੱਥੇ ਭਗਤੀ, ਉਹ ਕਹਿੰਦੇ ਭਗਤੀ ਹੀ ਆ ਗਈ ਗੁਰੂ ਰਾਮਦਾਸ ਸਾਹਿਬ ਦੇ ਘਰ। ਭਗਤੀ ਨੇ ਹੀ ਸਰੂਪ ਧਾਰ ਕੇ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਜਗਤ ਦੀ ਕਲਿਆਣ ਦੇ ਵਾਸਤੇ ਧਰਤੀ ਤੇ ਆਉਣਾ ਕੀਤਾ।
ਐਸੇ ਮੇਰੇ ਸਤਿਗੁਰੂ ਮਹਾਰਾਜ ਚੋਜੀ ਪ੍ਰੀਤਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਆਗਮਨ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਾਡੇ ਸਤਿਕਾਰਯੋਗ ਮਾਤਾ ਭਾਨੀ ਜੀ ਦੀ ਪਵਿੱਤਰ ਕੁੱਖ ਤੋਂ 1620 ਸੰਮਤ ਬਿਕਰਮੀ ਨੂੰ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਗ੍ਰਹਿ ਵਿਖੇ ਹੋਇਆ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਹੀ ਆਪ ਜੀ ਦੀ ਪਰਵਰਿਸ਼ ਹੋਈ ਹੈ। ਗੁਰਤਾ ਗੱਦੀ ਦੇ ਉੱਪਰ ਸੁਭਾਏਮਾਨ ਨਾਨਾ ਸਤਿਗੁਰੂ ਜੀ ਨੇ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਬੇਅੰਤ ਮਹਿਮਾ ਦੇ ਮਾਲਕ, ਨਿਮਾਣਿਆਂ ਨੂੰ ਮਾਣ ਦੇਣ ਵਾਲੇ, ਨਿਤਾਣਿਆਂ ਨੂੰ ਤਾਣ ਦੇਣ ਵਾਲੇ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ ਮਹਾਰਾਜ ਜੀ ਨੇ ਬਾਲਕ ਅਵਸਥਾ ਦੇ ਵਿੱਚ ਬਹੁਤ ਸਾਰੇ ਵਰ ਆਪਣੇ ਦੋਹਤੇ ਨੂੰ ਦਿੱਤੇ ਨੇ। ਤੋ ਜਿਵੇਂ ਬਚਨ ਆਉਂਦੇ ਨੇ ਲਿਖਾਰੀਆਂ ਦੇ ਕਿ ਮਹਾਰਾਜ ਪੀੜ੍ਹੀ ਤੇ ਬੈਠ ਕਰਕੇ ਪ੍ਰਸਾਦਾ ਛਕ ਰਹੇ ਸਨ, ਤਾਂ ਰਿੜਦੇ ਰਿੜਦੇ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕੋਲ ਆ ਗਏ ਤੇ ਥਾਲ ਨੂੰ ਹੱਥ ਪਾ ਕੇ ਜ਼ੋਰ ਦੇ ਨਾਲ ਆਪਣੇ ਵੱਲ ਖਿੱਚਣ ਲੱਗੇ। ਸਰੀਰ ਤਕੜਾ ਸੀ, ਬਚਪਨ ਦੇ ਵਿੱਚ ਵੀ ਮੋਟਾ ਸਰੀਰ ਸੀ ਆਪ ਜੀ ਦਾ, ਔਰ ਲੰਬੇ ਵੀ ਸਨ। ਕੱਦ ਦੇ ਵਿੱਚ ਛੇਵੇਂ ਪਾਤਸ਼ਾਹ ਵਰਗਾ ਕੱਦ ਦੱਸਿਆ ਜਾਂਦਾ ਹੈ ਪੰਚਮ ਪਾਤਸ਼ਾਹ ਜੀ ਦਾ। ਤੋ ਜਦੋਂ ਜ਼ੋਰ ਦੇ ਨਾਲ ਥਾਲ ਨੂੰ ਖਿੱਚਿਆ ਤਾਂ ਮਹਾਰਾਜ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮੁਸਕਰਾ ਕੇ ਕਹਿਣ ਲੱਗੇ, ਆਓ ਥਾਲ ਦਿਆ ਮਾਲਕਾ, ਬੜਾ ਕਾਹਲਾ ਹੈ ਤੂੰ। ਭਾਵ ਕਿ ਜੋ ਗੁਰਤਾ ਗੱਦੀ ਦਾ ਥਾਲ ਹੈ ਉਹਦਾ ਮਾਲਕ ਇਸ ਨੇ ਬਣਨਾ ਹੈ। ਜਾਂ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਉਸ ਥਾਲ ਦਾ ਮਾਲਕ ਇਹ ਸਾਡਾ ਦੋਹਤਾ ਬਣਨਾ ਹੈ। ਫਿਰ ਇੱਕ ਦਿਨ ਗੁਰਤਾ ਗੱਦੀ ਦੇ ਮੰਜੇ ਤੇ ਬੈਠੇ ਨੇ ਆਪਣੇ ਅੰਤਰ ਧਿਆਨ ਹੋ ਕੇ, ਤਾਂ ਫਿਰ ਇਸੇ ਤਰ੍ਹਾਂ ਹੀ ਆਪ ਜੀ ਆਏ, ਜ਼ੋਰ ਦੇ ਨਾਲ ਪਾਵੇ ਨੂੰ ਫੜ ਕੇ ਉੱਪਰ ਹੋਏ ਤੇ ਮੰਜੀ ਨੂੰ ਹਿਲਾਇਆ। ਉਹ ਮੰਜੀ ਹਿੱਲ ਗਈ ਮਹਾਰਾਜ ਜੀ ਦੀ, ਇੱਕਦਮ ਨੇਤਰ ਖੁੱਲ੍ਹੇ ਨੇ। ਬਚਨ ਕਿਹਾ, ਕੌਣ ਪੁਰਖ ਪ੍ਰਗਟਿਓ ਹੈ ਭਾਰੀ, ਜਿਸ ਨੇ ਮੰਜੀ ਹਿਲਾਈ ਸਾਰੀ। ਕਿਹੜਾ ਭਾਰੀ ਪੁਰਖ ਪ੍ਰਗਟ ਹੋਇਆ ਹੈ ਜਿਹਨੇ ਸਾਡੀ ਗੁਰਤਾ ਗੱਦੀ ਦੀ ਮੰਜੀ ਹੀ ਹਿਲਾ ਦਿੱਤੀ।
ਕਿਉਂਕਿ ਕੋਈ ਆਮ ਗੁਰਤਾ ਗੱਦੀ ਦੀ ਮੰਜੀ ਨੂੰ ਹੱਥ ਨਹੀਂ ਸੀ ਪਾ ਸਕਦਾ, ਹਿਲਾਉਣੀ ਤਾਂ ਦੂਰ ਦੀ ਗੱਲ। ਸਾਰੇ ਅਦਬ ਕਰਦੇ ਸਨ, ਸਤਿਕਾਰ ਕਰਦੇ ਸਨ ਮਹਾਰਾਜ ਜੀ ਦੀ ਇਸ ਗੁਰਤਾ ਗੱਦੀ ਦੀ ਮੰਜੀ ਦਾ। ਤੋ ਇਸ ਤਰ੍ਹਾਂ ਕਹਿ ਕੇ ਜਦੋਂ ਮਹਾਰਾਜ ਨੇ ਤੱਕਿਆ ਹੈ, ਬਾਹਾਂ ਤੋਂ ਪਕੜ ਕੇ ਆਪ ਜੀ ਨੇ ਬਾਹਾਂ ਉੱਪਰ ਨੂੰ ਕੀਤੀਆਂ ਨੇ ਕਿ ਮੈਨੂੰ ਚੁੱਕ ਲਓ, ਜਿਵੇਂ ਬੱਚਾ ਕਰਦਾ ਹੈ ਉਲਾਰਦਾ ਬਾਹਾਂ ਆਪਣੇ ਮਾਂ ਪਿਓ ਦੇ ਵੱਲ। ਤੋ ਮਾਂ ਪਿਓ ਵੀ ਲਾਡ ਦੇ ਨਾਲ ਫਿਰ ਵੇਖ ਕੇ ਬਾਹਾਂ ਤੋਂ ਪਕੜ ਕੇ ਆਪਣੇ ਕੁੱਛੜ ਚੁੱਕ ਲੈਂਦੇ ਨੇ। ਇਸ ਤਰ੍ਹਾਂ ਮਹਾਰਾਜ ਜਦੋਂ ਫੜ ਕਰਕੇ ਉੱਪਰ ਚੁੱਕਣ ਲੱਗੇ ਤਾਂ ਭਾਰਾ ਸਰੀਰ ਹੋਣ ਕਰਕੇ ਮਹਾਰਾਜ ਕਹਿੰਦੇ, ਭਾਨੀ ਪੁੱਤਰੀ, ਇਹ ਤਾਂ ਬੜੇ ਭਾਰੇ ਨੇ। ਭਾਰੀ ਗੁਰੂ ਜਗਤ ਮੈਂ ਪ੍ਰਗਟੇ ਹੈ, ਅਪਰ ਨਾ ਕੋ ਸਮ ਇਨਹਿ ਹੋਏ ਹੈ। ਇਹ ਤਾਂ ਬੜੇ ਭਾਰੀ ਗੁਰੂ ਜਗਤ ਵਿੱਚ ਪ੍ਰਗਟ ਹੋਣਗੇ, ਕੋਈ ਦੂਜਾ ਇਹਨਾਂ ਵਰਗਾ ਗੁਰੂ ਨਹੀਂ ਹੋ ਸਕੇਗਾ ਧਰਤੀ ਦੇ ਉੱਤੇ, ਤੇ ਨਾ ਹੀ ਕੋਈ ਹੋਇਆ ਹੈ। ਇਹ ਵਾਰ ਮਹਾਰਾਜ ਜੀ ਨੇ ਬਚਪਨ ਦੇ ਵਿੱਚ ਉਸ ਵੇਲੇ ਦਿੱਤੇ ਤੇ ਨਾਲ ਕਿਹਾ ਕਿ ਇਹ ਬਾਣੀ ਕੋ ਬੋਹਿਥ ਭਾਰਾ, ਭਵਜਲ ਤੇ ਕਰ ਹੈ ਨਿਸਤਾਰਾ। ਇਹ ਤਾਂ ਭਾਰੀ ਬਾਣੀ ਦਾ ਜਹਾਜ਼ ਹੈ ਸਾਡਾ ਦੋਹਿਤਾ ਜਿਹੜਾ ਹੈ ਨਾ, ਦੋਹਿਤਾ ਬਾਣੀ ਕਾ ਬੋਹਿਥਾ, ਇਹ ਸਾਡਾ ਦੋਹਿਤਾ ਬਾਣੀ ਦਾ ਬੋਹਿਥ ਹੈ, ਬਾਣੀ ਦਾ ਜਹਾਜ਼ ਹੈ। ਜਿਵੇਂ ਲਿਖਿਆ ਬਾਣੀ ਵਿੱਚ, ਸਤਿਗੁਰ ਬੋਹਿਥ ਹਰ ਨਾਮ ਹੈ, ਕਿਤ ਵਿਧ ਚੜਿਆ ਜਾਏ, ਸਤਿਗੁਰ ਕੈ ਭਾਣੈ ਜੋ ਚੱਲੈ ਵਿੱਚ ਬੋਹਿਥ ਬੈਠਾ ਆਏ। ਹੋਰ ਵੀ ਬਹੁਤ ਸਾਰੇ ਵਾਰ ਮਹਾਰਾਜ ਜੀ ਨੇ ਇਸ ਤਰ੍ਹਾਂ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਸਮੇਂ-ਸਮੇਂ ਅਨੁਸਾਰ ਦਿੱਤੇ ਨੇ। ਜਿਵੇਂ ਉਬਲਦੇ ਪਾਣੀ ਦੇ ਪਤੀਲੇ ਵਿੱਚ ਉੱਚੇ ਹੋ ਕੇ ਅੱਡੀਆਂ ਚੁੱਕ ਕੇ ਹੱਥ ਪਾਉਣ ਲੱਗੇ ਨੇ, ਜਿਹੜਾ ਅੱਗ ਦੇ ਉੱਤੇ ਰੱਖਿਆ ਹੋਇਆ ਸੀ। ਬੀਬੀ ਭਾਨੀ ਜੀ ਦੀ ਨਿਗਾਹ ਪੈ ਗਈ, ਦੌੜੇ ਗਏ ਨੇ। ਤੋ ਸਾਹੋ ਸਾਹ ਹੋ ਕੇ ਆਪ ਜੀ ਨੂੰ ਪਕੜ ਲਿਆ ਤੇ ਮਹਾਰਾਜ ਦੇ ਕੋਲ ਲੈ ਕੇ ਆ ਗਏ ਕਿ ਦੇਖੋ ਪਿਤਾ ਸਤਿਗੁਰੂ ਜੀ, ਤੁਹਾਡਾ ਦੋਹਿਤਾ ਅੱਜ ਕੀ ਕਰਨ ਲੱਗਾ ਸੀ, ਉਬਲਦੇ ਪਤੀਲੇ ਵਿੱਚ ਹੱਥ ਪਾ ਲੈਣ ਲੱਗਾ ਸੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਪੁੱਤਰੀ ਅੱਜ ਤਾਂ ਤੂੰ ਬਚਾ ਲਿਆ ਦੇਖ ਕੇ, ਜਦੋਂ ਲਾਹੌਰ ਦੇ ਵਿੱਚ ਉਬਲਦੀਆਂ ਦੇਗਾਂ ਵਿੱਚ ਬੈਠੇ ਹੋਣਗੇ ਉਦੋਂ ਤੂੰ ਕੋਲ ਨਹੀਂ ਹੋਵੇਂਗੀ। ਇਸ ਤਰ੍ਹਾਂ ਦੇ ਬਚਨ ਕਹਿ ਕੇ ਮਹਾਰਾਜ ਗੰਭੀਰ ਹੋ ਗਏ, ਫਿਰ ਚੁੱਪ ਹੋ ਗਏ। ਇਸ ਤੋਂ ਬਾਅਦ ਕੋਈ ਬੋਲ ਨਹੀਂ ਕਿਹਾ। ਭਵਿੱਖਤ ਵਾਕ ਸਨ ਜਿੰਨੇ ਵੀ ਕਹੇ, ਕਿਉਂਕਿ ਅੰਤਰਜਾਮੀ ਸੋ ਪ੍ਰਭ ਪੂਰਾ, ਆਪ ਜੀ ਅੰਦਰ ਦੀਆਂ ਜਾਣਨ ਵਾਲੇ, ਆਉਣ ਵਾਲੇ ਸਮੇਂ ਨੂੰ ਜਾਣਨ ਵਾਲੇ ਨੇ।
ਤੋ ਨਾਲ ਨਾਲ ਕਈ ਵਾਰ ਬਚਨ ਕਹੇ, ਅਜੇ ਤੇਰੀ ਵਾਰੀ ਨਹੀਂ ਹੈ। ਫਿਰ ਕਹਿੰਦੇ ਬਾਹਾਂ ਉਲਾਰ ਕੇ ਗੱਦੀ ਤੇ ਬੈਠਣ ਲੱਗੇ ਤਾਂ ਕਹਿਣ ਲੱਗੇ, ਪੁਰਖਾ ਅਜੇ ਤੇਰੀ ਵਾਰੀ ਨਹੀਂ ਹੈ, ਅਜੇ ਤੇਰੇ ਪਿਤਾ ਦੀ ਵਾਰੀ ਹੈ ਇਸ ਤਖਤ ਤੇ ਬੈਠਣ ਦੀ, ਉਸ ਤੋਂ ਬਾਅਦ ਤੇਰੀ ਵਾਰੀ ਆਉਣੀ ਹੈ। ਤੋ ਸਮਾਂ ਆਇਆ, ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਉਸ ਤਖਤ ਦੇ ਮਾਲਕ ਬਣੇ। ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸੱਚਖੰਡ ਪਿਆਨਾ ਕਰ ਗਏ। ਭਾਦਰੋਂ ਦੀ ਪੂਰਨਮਾਸੀ ਤੇ, ਅੱਸੂ ਦੀ ਪੂਰਨਮਾਸੀ ਤੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਚੌਥੇ ਪਾਤਸ਼ਾਹ ਜੀ ਨੂੰ ਹੁਕਮ ਕੀਤਾ, ਤੁਸੀਂ ਅੰਮ੍ਰਿਤਸਰ ਸਾਹਿਬ ਜਾ ਕੇ ਜੋ ਗੁਰੂ ਕਾ ਚੱਕ ਹੈ ਉਹਨੂੰ ਵਸਾਓ ਤੇ ਨਾਲ ਸਰੋਵਰ ਦੀ ਖੁਦਾਈ ਕਰਾਓ। ਚੌਥੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਅੰਮ੍ਰਿਤਸਰ ਸਾਹਿਬ ਆ ਜਾਣਾ ਕੀਤਾ ਗੋਇੰਦਵਾਲ ਸਾਹਿਬ ਤੋਂ, ਕਿਉਂਕਿ ਸਾਹਿਬਜ਼ਾਦਾ ਬਾਬਾ ਮੋਹਨ ਜੀ ਥੋੜ੍ਹਾ ਜਿਹਾ ਦਵੈਤ ਰੱਖਦੇ, ਈਰਖਾ ਰੱਖਦੇ ਸਨ। ਇਸ ਕਰਕੇ ਮਹਾਰਾਜ ਦੇ ਬਚਨ ਮੰਨ ਕੇ ਆਪ ਜੀ ਅੰਮ੍ਰਿਤਸਰ ਸਾਹਿਬ ਆ ਗਏ। ਇੱਥੇ ਆ ਕੇ ਫਿਰ ਜੋ ਤੀਜੇ ਪਾਤਸ਼ਾਹ ਜੀ ਨੇ ਟੱਕ ਲਾ ਕੇ ਸਾਰੀ ਨਿਸ਼ਾਨੀ ਦੱਸੀ ਸੀ, ਉਹ ਸਰੋਵਰ ਦੀ ਖੁਦਾਈ ਕਰਾਈ। ਬਹੁਤ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਆ ਕੇ ਇਸ ਸਰੋਵਰ ਦੀ ਸੇਵਾ ਕਰਦੀਆਂ ਨੇ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਹ ਬਾਲਕ ਅਵਸਥਾ ਤੋਂ ਕਿਸ਼ੋਰ ਅਵਸਥਾ ਵਿੱਚ ਆ ਗਏ ਨੇ, 12-13 ਸਾਲ ਦੀ ਉਮਰ ਹੈ। ਆਪ ਜੀ ਵੀ ਸਰੋਵਰ ਦੀ ਖੁਦਾਈ ਵਿੱਚ ਲੱਗੇ ਨੇ, ਸੇਵਾ ਦੇ ਵਿੱਚ ਲੱਗੇ ਨੇ। ਟੋਕਰੀ ਸਿਰ ਤੇ ਚੁੱਕ ਕੇ ਇਹ ਜਿਹੜੀ ਮਿੱਟੀ ਹੈ ਇਹਨੂੰ ਬਾਹਰ ਸੁੱਟ ਕੇ ਆਉਂਦੇ ਨੇ। ਬੀਬੀ ਭਾਨੀ ਜੀ ਨੇ ਬਚਪਨ ਦੇ ਵਿੱਚ ਹੀ ਬਾਣੀ ਵਿੱਚ ਜੋੜ ਦਿੱਤਾ ਸੀ। ਤੋ ਗੁਰਮੁਖੀ ਅੱਖਰ ਜੋ ਗੁਰਬਾਣੀ ਜਪਜੀ ਸਾਹਿਬ, ਆਸਾ ਦੀ ਵਾਰ, ਬਹੁਤ ਸਾਰੀਆਂ ਬਾਣੀਆਂ ਹਜ਼ੂਰ ਨੇ ਕੰਠ ਕਰ ਲਈਆਂ। ਤੁਰਦੇ ਫਿਰਦੇ ਚੱਲਦੇ ਹੋਏ ਆਪ ਜੀ ਹਮੇਸ਼ਾ ਬਾਣੀ ਹੀ ਪੜ੍ਹਦੇ ਰਹਿੰਦੇ ਸਨ, ਕਿਸੇ ਨਾਲ ਕੋਈ ਵਾਸਤਾ ਨਹੀਂ ਸੀ ਰੱਖਦੇ। ਆਪਣੀ ਮੌਜ ਦੇ ਵਿੱਚ ਨੇਤਰ ਮਹਾਰਾਜ ਦੇ ਵੱਲ ਰੱਖਣੇ, ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਵੱਲ, ਹਿਰਦੇ ਵਿੱਚ ਗਿਆਨ ਤੇ ਵਰਤਣਾ ਵੈਰਾਗ ਦਾ, ਕਿਸੇ ਨਾਲ ਕੋਈ ਬੋਲ ਬਚਨ ਨਾ ਕਰਨੇ ਤੇ ਮਸਤ ਹੋ ਕੇ ਸੇਵਾ ਕਰਦੇ ਰਹਿਣਾ, ਭਗਤੀ ਕਰਦੇ ਰਹਿਣਾ। ਤੋ ਸਮਾਂ ਆਪਣੀ ਅਨੁਸਾਰ ਚੱਲਦਾ ਗਿਆ। ਜਿਹੜਾ ਪ੍ਰਿਥੀਆ ਹੈ ਗੁਰੂ ਰਾਮਦਾਸ ਸਾਹਿਬ ਦਾ ਵੱਡਾ ਪੁੱਤਰ, ਉਹ ਚਲਾਕ ਬਿਰਤੀ ਵਾਲਾ ਹੈ। ਦਿਖਾਵੇ ਦੀ ਸੇਵਾ ਉਹ ਵੀ ਕਦੇ-ਕਦੇ ਕਰਦਾ ਹੈ, ਪਰ ਦਿਖਾ ਕੇ ਕਰਦਾ ਹੈ। ਤੇ ਉਹਨੇ ਲੰਗਰ ਦਾ ਸਾਰਾ ਜਿਹੜਾ ਕਾਰਗੁਜ਼ਾਰ ਸੀ ਉਹ ਸੰਭਾਲਿਆ ਹੋਇਆ। ਆਏ ਗਏ ਨੂੰ ਸੰਭਾਲਣਾ, ਜਲ ਪਾਣੀ ਦੇਣਾ ਔਰ ਇਸ ਤਰੀਕੇ ਨਾਲ ਫਿਰ ਮਾਇਆ ਦੀ ਸੰਭਾਲ ਕਰਨੀ।
ਇਹਨਾਂ ਸਮਿਆਂ ਦੇ ਵਿੱਚ ਮਹਾਰਾਜ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਭਰਾ ਦੇ ਪੁੱਤਰ ਦਾ ਵਿਆਹ ਸੀ, ਭਤੀਜੇ ਦਾ ਵਿਆਹ ਸੀ ਲਾਹੌਰ ਵਿੱਚ। ਆਏ ਉਹ ਬਾਬਾ ਸਹਾਰੀ ਮੱਲ, ਮਹਾਰਾਜ ਲਾਹੌਰ ਵਿੱਚ ਆਓ, ਤੁਹਾਡੇ ਭਤੀਜੇ ਦਾ ਆਨੰਦ ਕਾਰਜ ਹੈ ਥੋੜ੍ਹੇ ਦਿਨਾਂ ਤੱਕ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਕਹਿਣ ਲੱਗੇ ਕਿ ਸਾਡਾ ਤਾਂ ਹੁਣ ਇੱਥੋਂ ਜਾਣਾ ਮੁਸ਼ਕਲ ਹੈ, ਕਿਉਂਕਿ ਸੇਵਾ ਹੋ ਰਹੀ ਸਰੋਵਰ ਦੀ, ਸੰਗਤਾਂ ਆਉਂਦੀਆਂ ਨੇ, ਫਿਰ ਉਹ ਨਿਰਾਸ਼ ਹੋ ਕੇ ਮੁੜਨਗੀਆਂ, ਤੋ ਇਸ ਕਰਕੇ ਅਸੀਂ ਆਪਣੇ ਕਿਸੇ ਲਾਲ ਨੂੰ ਭੇਜ ਦਿੰਦੇ ਹਾਂ। ਮਹਾਰਾਜ ਨੇ ਵਾਰੀ-ਵਾਰੀ ਆਪਣੇ ਪੁੱਤਰਾਂ ਨੂੰ ਕਿਹਾ, ਸਭ ਤੋਂ ਪਹਿਲਾਂ ਪ੍ਰਿਥੀਏ ਨੂੰ ਕਿਹਾ ਕਿ ਪ੍ਰਿਥੀਆ, ਆਪਣੇ ਭਰਾ ਦੇ ਵਿਆਹ ਦੇ ਵਿੱਚ ਸ਼ਾਮਲ ਹੋ, ਜਾ ਕੇ ਕਾਰਜ ਕਰਾ ਆਪਣੇ ਤਾਏ ਦੇ ਨਾਲ। ਤੋ ਪ੍ਰਿਥੀ ਚੰਦ ਨੇ ਮਨ ਦੇ ਵਿੱਚ ਵਿਚਾਰਿਆ ਕਿਤੇ ਮੇਰੇ ਤੋਂ ਬਾਅਦ ਗੁਰਤਾ ਗੱਦੀ ਦੂਜੇ ਭਰਾ ਨੂੰ ਨਾ ਦੇ ਦੇਣ, ਤੋ ਇਸ ਕਰਕੇ ਚਤਰਾਈ ਖੇਡੀ ਤੇ ਕਹਿਣ ਲੱਗਾ, ਜੀ ਮੇਰਾ ਜਾਣਾ ਨਹੀਂ ਬਣਦਾ, ਤੁਹਾਨੂੰ ਪਤਾ ਹੈ ਕਿ ਸੰਗਤ ਆਉਂਦੀ ਆ, ਉਹਨਾਂ ਨੂੰ ਸਭ ਮੈਂ ਸੰਭਾਲਦਾ ਹਾਂ, ਸਭ ਤਰ੍ਹਾਂ ਕਰਕੇ ਮੈਂ ਨਿਗਰਾਨੀ ਰੱਖਦਾ ਹਾਂ, ਤੋ ਇਸ ਕਰਕੇ ਮੇਰਾ ਇੱਥੇ ਰਹਿਣਾ ਬਹੁਤਾ ਜ਼ਰੂਰੀ ਹੈ। ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਪੁੱਤ, ਇਹ ਗੁਰੂ ਘਰ ਦੇ ਜਿਹੜੇ ਕਾਰਜ ਨੇ ਚੱਲਦੇ ਰਹਿੰਦੇ ਨੇ, ਇਹ ਰੁਕਦੇ ਨਹੀਂ ਹੁੰਦੇ। ਜਿਵੇਂ ਆਮ ਇੱਕ ਅਖਾਣ ਹੈ, ਗੁਰੂ ਨਾਨਕ ਦਾ ਥੜਾ ਇੱਕ ਗਿਆ ਤੇ ਹੋਰ ਖੜਾ। ਇੱਥੇ ਸੇਵਾਦਾਰਾਂ ਦੀ ਕੋਈ ਕਮੀ ਨਹੀਂ ਹੁੰਦੀ। ਕੋਈ ਬੰਦਾ ਇਹ ਕਹੇ ਕਿ ਮੇਰੇ ਕਰਕੇ ਗੁਰੂ ਘਰ ਚੱਲਦੇ ਨੇ, ਇਹ ਉਹਦੀ ਇੱਕ ਬਦਨਸੀਬੀ ਕਹਿ ਲਈਏ ਜਾਂ ਗਲਤ ਸੋਚਣੀ ਹੈ। ਜਿਵੇਂ ਆਪਾਂ ਕਹਿ ਦਿੰਦੇ ਜੀ ਗੁਰੂ ਮਹਾਰਾਜ ਗੁਰਦੁਆਰੇ ਦੀ ਚੜ੍ਹਦੀ ਕਲਾ ਕਰੋ, ਜਿਹੜਾ ਹੈ ਹੀ ਗੁਰਦੁਆਰਾ ਉਹਦੀ ਚੜ੍ਹਦੀ ਕਲਾ ਕੀ ਕਰਨੀ ਭਾਈ, ਉਹ ਤਾਂ ਹੈ ਹੀ ਗੁਰਦੁਆਰਾ ਹੈ। ਗੁਰੂ ਦੇ ਦਰਬਾਰ ਦੀ ਤਾਂ ਅੱਗੇ ਹੀ ਚੜ੍ਹਦੀ ਕਲਾ, ਇਹ ਤਾਂ ਸਾਡੀ ਇੱਕ ਭੁੱਲ ਹੁੰਦੀ ਜੀ ਗੁਰਦੁਆਰੇ ਦੀ ਚੜ੍ਹਦੀ ਕਲਾ ਕਰੋ। ਜਿਹੜਾ ਹੈ ਹੀ ਗੁਰੂ ਕਾ ਦਰਬਾਰ ਆ ਉਹਦੀ ਤਾਂ ਚੜ੍ਹਦੀ ਕਲਾ ਹੈ, ਉਹ ਤਾਂ ਸਾਡੀ ਚੜ੍ਹਦੀ ਕਲਾ ਕਰਨ ਵਾਲਾ ਹੈ, ਸਾਡੇ ਵਰਗਿਆਂ ਦੀ ਚੜ੍ਹਦੀ ਕਲਾ ਕਰਨ ਵਾਲੇ ਨੇ ਮਹਾਰਾਜ। ਤੋ ਇੱਥੇ ਕੋਈ ਕਮੀ ਨਹੀਂ ਆਉਂਦੀ ਜਿਹੜਾ ਗੁਰੂ ਕਾ ਦਵਾਰ ਹੋਵੇ, ਚੜ੍ਹਦੀ ਕਲਾ ਵਾਲੇ ਪ੍ਰਬੰਧਕ ਹੋਵਣ, ਚੜ੍ਹਦੀ ਕਲਾ ਵਾਲੇ ਜੀਵਨ ਵਾਲੇ ਗ੍ਰੰਥੀ ਹੋਣ। ਗੁਰੂ ਕਾ ਦਰਬਾਰ ਕਦੇ ਢਹਿੰਦੀ ਕਲਾ 'ਚ ਨਹੀਂ ਜਾਂਦਾ, ਗੁਰਦੁਆਰਾ ਹਮੇਸ਼ਾ ਚੜ੍ਹਦੀ ਕਲਾ ਦਾ ਹੀ ਹੁੰਦਾ ਹੈ। ਤੋ ਉਸ ਵੇਲੇ ਪ੍ਰਿਥੀਏ ਨੇ ਬੜੀ ਚਤਰਾਈ ਦੇ ਨਾਲ ਕਿਹਾ, ਜੀ ਮੇਰੇ ਤੋਂ ਬਿਨਾਂ ਸਰਨਾ ਨਹੀਂ। ਮਹਾਰਾਜ ਕਹਿੰਦੇ ਇੱਥੇ ਸੇਵਾਦਾਰ ਵਾਧੂ ਨੇ, ਅਸੀਂ ਹੋਰ ਕਿਸੇ ਦੀ ਡਿਊਟੀ ਲਾ ਦੇਵਾਂਗੇ, ਤੂੰ ਜਾ। ਸਿੱਧਾ ਹੀ ਜਵਾਬ ਦਿੱਤਾ, ਜੀ ਮੈਂ ਨਹੀਂ ਜਾਂਦਾ, ਤੁਸੀਂ ਹੋਰ ਕਿਸੇ ਨੂੰ ਭੇਜ ਦਿਓ, ਮੈਂ ਤਾਂ ਨਹੀਂ ਜਾਂਦਾ। ਤੋ ਹੁਕਮ ਨਹੀਂ ਮੰਨਿਆ ਉਸ ਵੇਲੇ ਆਪਣੇ ਪਿਤਾ ਸਤਿਗੁਰੂ ਦਾ।
ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ, ਗੁਰ ਮਿਲ ਹੁਕਮ ਪਛਾਨਿਆ ਤਬ ਹੀ ਭਏ ਸੁਖੀਆ। ਹੁਕਮ ਮੰਨਿਆ ਹੀ ਮਹਿਲ ਮਿਲਦਾ ਹੈ, ਮੋਢੇ ਚੜਾਇਆ ਕਦੇ ਪਿਤਾ ਦੀ ਪ੍ਰਸੰਨਤਾ ਨਹੀਂ ਮਿਲ ਸਕਦੀ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮਰਟੀਐ। ਕੰਨ ਮੋਢੇ ਨੂੰ ਕਹਿੰਦੇ ਨੇ, ਕੰਧੇ ਨੂੰ ਕਹਿੰਦੇ ਨੇ। ਕੰਧੇ ਮਰੋੜਨੇ ਤੇ ਫਿਰ ਕਹਿਣਾ ਜੀ ਗੁਰਤਾ ਗੱਦੀ ਸਾਨੂੰ ਨਹੀਂ ਦਿੱਤੀ। ਇਹ ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਦੀ ਹਾਲਤ ਸੀ। ਜਦੋਂ ਵੀ ਹੁਕਮ ਕਹਿਣਾ, ਪੁੱਤਰ ਚੂਹੀ ਮਰੀ ਬਾਹਰ ਸੁੱਟ ਕੇ ਆ, ਹੋਰ ਨਹੀਂ ਸੇਵਕ ਹੈਗੇ ਪਿਤਾ ਜੀ, ਸਾਡੀ ਬੇਇੱਜ਼ਤੀ ਕਰਦੇ ਹੋ ਸੰਗਤ ਵਿੱਚ, ਆਹ ਭਲਾ ਸਾਡੇ ਕੱਪੜੇ ਚਿੱਕੜ ਵਿੱਚ ਵੜਨ ਵਾਲੇ ਨੇ, ਆਹ ਮਠਿਆਈਆਂ ਕਿੱਕਰ ਤੇ ਝਾੜ ਕੇ ਹਲੂਣੇ ਦੇਣ ਵਾਲੇ ਅਸੀਂ ਭਲਾ, ਇੰਨੇ ਸੇਵਕ ਤੁਹਾਡੇ ਕੋਲ। ਤੋ ਕੰਨ ਮਰੱਟੀ ਹੈ, ਕੰਧਿਆਂ ਨੂੰ ਮਰੋੜਦੇ ਰਹੇ, ਕੰਧੇ ਚੜਾਉਂਦੇ ਰਹੇ ਕਿ ਅਸੀਂ ਕੋਈ ਇਸ ਤਰ੍ਹਾਂ ਦੇ ਕੰਮ ਕਰਨ ਵਾਲੇ ਹਾਂ। ਤੋ ਫਿਰ ਮਹਿਲ ਕਿਵੇਂ ਮਿਲੇਗਾ? ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ। ਤੋ ਮਹਾਰਾਜ ਨੇ ਮਹਾਦੇਵ ਵਿਚਕਾਰਲਾ ਪੁੱਤਰ ਸੀ, ਉਹਨੂੰ ਵੀ ਕਿਹਾ, ਪੁੱਤ ਤੂੰ ਚੱਲ, ਤੂੰ ਜਾ ਕੇ ਤੇ ਉਹ ਕਾਰਜ ਦੇ ਵਿੱਚ ਹੱਥ ਵਟਾ। ਕਹਿੰਦਾ ਜੀ ਮੈਨੂੰ ਤਾਂ ਕੁਝ ਵੀ ਨਹੀਂ ਆਉਂਦਾ, ਮੈਂ ਕੀ ਕਰਨਾ, ਮੈਨੂੰ ਤਾਂ ਆਪਣਾ ਆਪ ਵੀ ਪਤਾ ਨਹੀਂ ਲੱਗਦਾ। ਥੋੜ੍ਹਾ ਜਿਹਾ ਉਹ ਮਸਤਾਨਾ ਜਿਹਾ ਸੀ, ਉਹਨੇ ਵੀ ਜਵਾਬ ਦੇ ਦਿੱਤਾ। ਫਿਰ ਮਹਾਰਾਜ ਨੇ ਟੋਕਰੀ ਢੋ ਰਹੇ ਸਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਉਹਨਾਂ ਨੂੰ ਬੁਲਾਇਆ। ਕਹਿਣ ਲੱਗੇ, ਲਾਲ ਜੀ ਤੁਹਾਨੂੰ ਲਾਹੌਰ ਵਿੱਚ ਜਾਣਾ ਪੈਣਾ ਹੈ, ਆਪਣੇ ਤਾਏ ਦੇ ਨਾਲ ਜਾਓ, ਉੱਥੇ ਕਾਰਜ ਸਾਰੇ ਜੋ ਵੀ ਇਹਨਾਂ ਦੇ ਨੇ ਉਹ ਨਾਲ ਰਲ ਕੇ ਕਰਾਓ, ਵਿਆਹ ਦੇ ਸਾਰੇ ਕਾਰਜ। ਸਤ ਵਚਨ ਜੀ, ਸਿਰ ਨਵਾ ਦਿੱਤਾ, ਹੱਥ ਜੋੜ ਦਿੱਤੇ, ਪਰ ਅੱਖਾਂ ਵਿੱਚੋਂ ਪਾਣੀ ਵਗਣ ਲੱਗ ਪਿਆ, ਕਿਉਂਕਿ ਰਹਿ ਨਹੀਂ ਸਨ ਸਕਦੇ ਪਿਤਾ ਸਤਿਗੁਰਾਂ ਤੋਂ ਬਿਨਾਂ, ਦਰਸ਼ਨਾਂ ਤੋਂ ਬਿਨਾਂ ਰਿਹਾ ਨਹੀਂ ਸੀ ਜਾਂਦਾ। ਪਰ ਹੁਕਮ ਦੇ ਅੱਗੇ ਕਿਸੇ ਤਰ੍ਹਾਂ ਵੀ ਬੇਅਦਬੀ ਵੀ ਨਹੀਂ ਕੀਤੀ ਜਾਣੀ। ਇਸ ਕਰਕੇ ਕਹਿ ਦਿੱਤਾ, ਸਤ ਬਚਨ ਪਿਤਾ ਸਤਿਗੁਰੂ ਜੀ, ਕਿੰਨਾ ਕੁ ਚਿਰ? ਕਹਿੰਦੇ ਜੀ ਜਦੋਂ ਤੱਕ ਬੁਲਾਈਏ ਨਾ ਉਦੋਂ ਤੱਕ ਆਉਣਾ ਨਹੀਂ, ਜਦੋਂ ਅਸੀਂ ਬੁਲਾਈਏ ਉਦੋਂ ਹੀ ਆਉਣਾ। ਕਸਵੱਟੀ ਲੱਗ ਗਈ, ਮੱਥਾ ਟੇਕਿਆ, ਬੀਬੀ ਭਾਨੀ ਜੀ ਦੇ ਚਰਨਾਂ ਤੇ ਜਾ ਕੇ ਨਮਸਕਾਰ ਕੀਤੀ। ਬੜਾ ਲਾਡ ਸੀ ਬੀਬੀ ਭਾਨੀ ਜੀ ਨੂੰ ਆਪਣੇ ਛੋਟੇ ਪੁੱਤਰ ਨਾਲ, ਕਿਉਂਕਿ ਨਾਨਾ ਸਤਿਗੁਰਾਂ ਨੇ ਬੜੇ ਵਾਰ ਦਿੱਤੇ ਸਨ, ਉਹ ਸਾਰੇ ਯਾਦ ਸਨ। ਤਾਂ ਉਸ ਵੇਲੇ ਗਲੇ ਦੇ ਨਾਲ ਲਾ ਕੇ ਅਸੀਸ ਦਿੱਤੀ, ਪੂਤਾ ਮਾਤਾ ਕੀ ਅਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਇਹ ਬਚਨ ਫਿਰ ਆਪਣੀ ਮਾਤਾ ਜੀ ਦੇ ਉਹ ਕਹੇ ਹੋਏ ਆਪ ਜੀ ਨੇ ਬਾਣੀ ਦੇ ਵਿੱਚ ਲਿਖੇ ਨੇ। ਲਾਹੌਰ ਵਿੱਚ ਚਲੇ ਗਏ, ਜੋ ਵੀ ਕਾਰਜ ਸਨ ਲੱਕ ਬੰਨ੍ਹ ਕੇ ਨਾਲ ਕਾਰਜ ਕਰਾਏ, ਨਾਲ ਬਾਣੀ ਪੜ੍ਹਦੇ ਰਹਿੰਦੇ ਨੇ, ਸਾਰਾ ਕਾਰਜ ਹੋਇਆ, ਵਿਆਹ ਹੋਇਆ। ਸੋ ਸਭ ਸੰਬੰਧੀ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ, ਲੇਕਿਨ ਆਪ ਜੀ ਦਾ ਮਨ ਨਹੀਂ ਲੱਗਦਾ। ਬੇਪਲ।